ਮੈਂ ਜੀ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਸ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਅੱਜ ਹੀ ਵਿਜੇ ਕੁਮਾਰ ਜੀ ਦੇ ਘਰ ਆ ਵਿਖੇ ਅਸੀਂ ਉੱਥੇ ਪਹੁੰਚੇ ਆ ਸਾਡੇ ਨਾਲ ਸਾਡੇ ਆਲ ਇੰਡੀਆ ਸ਼ਡਿਊਲ ਕਾਸ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਡੇ ਚੇਅਰਮੈਨ ਤਰਸੇਮ ਸਿੰਘ ਜੀ ਤੇ ਹੋਰ ਮੇਰੇ ਵੀਰ ਸੱਜਣ ਆਏ ਨੇ ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਆਲ ਇੰਡੀਆ ਸ਼ਡਿਊਲ ਕਾਸ਼ ਫੈਡਰੇਸ਼ਨ ਨੂੰ ਜਿਹੜਾ ਕਿ ਬੜਾ ਵੱਡਾ ਹੰਗਾਰਾ ਮਿਲਿਆ ਸ਼ਹਿਰ ਦੇ ਵਿੱਚੋਂ ਉਹਦੇ ਉਹਦੇ ਨਾਲ ਨਾਲ ਮੈਂ ਜਿਹੜੇ ਮੇਰੇ ਵੀਰ ਜਿਹੜੇ ਮੇਰੇ ਭਰਾ ਦੇ ਛੋਟੇ ਮੇਰੇ ਬੱਚੇ ਨੇ ਉਹਨਾਂ ਨੂੰ ਅਸੀਂ ਉਹਦਾ ਦਿਨ ਦੇਣ ਜਾ ਰਹੇ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਜਿਹੜੇ ਵਿਜੇ ਕੁਮਾਰ ਜੀ ਸਾਡੇ ਜਿਹੜੇ ਵਿਜੇ ਕੁਮਾਰ ਜੀ ਭੱਟੀ ਵੀਰੇ ਕੁਮਾਰ ਜੀ ਭੱਟੀ ਇਹਨਾਂ ਨੂੰ ਅਸੀਂ ਪੰਜਾਬ ਦਾ ਯੂਥ ਵਿੰਗ ਦਾ ਪ੍ਰਧਾਨ ਬਣਾਉਣ ਜਾ ਰਹੇ ਆ ਤੇ ਉਹਨਾਂ ਦੇ ਨਾਲ ਨਾਲ ਸਾਹਿਲ ਮਟੂਰੀ ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦਾ ਯੂਥ ਵਿੰਗ ਦਾ ਪ੍ਰਧਾਨ ਬਣਾਇਆ ਵਾ ਤੇ ਮੈਂ ਦੇਹੋ ਮੈਨੂੰ ਇਹਨਾਂ ਦੇ ਬਹੁਤ ਆਸ ਆ ਕਿਉਂਕਿ ਨੌਜਵਾਨ ਹੈ ਤੇ ਨੌਜਵਾਨ ਹਮੇਸ਼ਾ ਹੀ ਜਿਹੜਾ ਯੂਥ ਹੁੰਦਾ ਵਾ ਉਹ ਹਮੇਸ਼ਾ ਹੀ ਅੱਗੇ ਵੱਧ ਕੇ ਕੰਮ ਕਰਦਾ ਤੇ ਮੈਨੂੰ ਇਹਨਾਂ ਦੇ ਬੜੀ ਆਸ ਆ ਕਿ ਇਹ ਵੀ ਇਹ ਵੀ ਯੂਥ ਸਾਰੇ ਯੂਥ ਨੂੰ ਲੈ ਕੇ ਅੱਗੇ ਤਰ ਚੱਲਣਗੇ ਵਧੀਆ-ਵਧੀਆ ਕੰਮ ਕਰਨਗੇ ਸਮਾਜ ਦਾ ਕੰਮ ਕਰਨ ਕਿਉਂਕਿ ਇਹ ਯੂਥ ਦੇ ਨਾਲ ਹੀ ਸਮਾਜ ਆ ਕਿਉਂਕਿ ਸਮਾਜ ਜੇ ਅਗੇ ਵਜਰਾ ਤੇ ਉਹ ਯੂਥ ਦੇ ਸਿਰ ਤੇ ਹੀ ਵਾਡਾ ਵਾ ਕਿਉਂਕਿ ਯੂਥ ਹੀ ਸਾਰਾ ਕੁਝ ਜਿਹੜਾ ਕੰਮ ਕਰਦਾ ਉਹੀ ਕਰਦੇ ਨੇ ਤੇ ਮੈਂ ਦੇ ਸਾਰੇ ਵੀਰਾਂ ਨੂੰ ਇਹੋ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਆਲ ਇੰਡੀਆ ਸ਼ਡਿਊਲ ਕਾ ਫੈਡਰੇਸ਼ਨ ਦੇ ਨਾਲ ਜੁੜੋ ਕਿਉਂਕਿ ਅਸੀਂ ਹਮੇਸ਼ਾ ਹੀ ਸਾਡੀ ਫੈਡਰੇਸ਼ਨ ਨੇ ਹਮੇਸ਼ਾ ਹੀ ਸਮਾਜ ਦਾ ਕੰਮ ਕੀਤਾ ਵਾ ਸਮਾਜ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਆ ਅਸੀਂ ਕੋਈ ਵੀ ਮਸਲੇ ਆ ਜਿਹੜੇ ਸਮਾਜ ਦੇ ਹੱਕ ਦੀ ਖਤਰੀ ਚੁੱਕਦੇ ਰਹਿੰਨੇ ਆ ਤੇ ਉਹਦੇ ਵਿੱਚ ਨਾ ਹੀ ਸਾਡੀ ਫੈਡਰੇਸ਼ਨ ਨੇ ਅੱਜ ਤੱਕ ਨਾ ਹੀ ਕਿਸੇ ਨਾਲ ਕੋਈ ਸੌਦਾ ਕੀਤਾ ਤੇ ਨਾ ਹੀ ਸਾਡੇ ਵਿੱਚੋਂ ਕੋਈ ਕਰਦਾ ਵਾ ਕਿਉਂਕਿ ਕਈ ਕਈ ਹੋਰ ਵੀ ਜੜੀਆਂ ਸੰਸਥਾਵਾਂ ਬਣੀਆਂ ਵਾ ਉਹ ਹਰ ਕੋਈ ਸੰਸਥਾਵਾਂ ਹਰ ਕਿਸੇ ਬੰਨੇ ਨਾ ਕਦੇ ਸੌਦਾ ਵੀ ਕਰ ਲੈਂਦੀਆਂ ਮਰ ਲੇਕਿਨ ਸਾਡਾ ਸਾਡਾ ਜਿਹੜਾ ਤੀਜਾ ਵਾ ਉਹ ਸਮਾਜ ਨੂੰ ਅੱਗੇ ਲੈ ਕੇ ਜਾਂਦਾ ਕਿਉਂਕਿ ਇਹ ਇਸ ਕਰਕੇ ਅਸੀਂ ਇਹ ਕੰਮ ਨਹੀਂ ਗਲਤ ਕਰਦੇ ਕਿਉਂਕਿ ਇਹ 바ਵਾ ਸਾਹਿਬ ਜੀ ਜਿਹਨੇ ਅੰਬੇਡਕਰ ਸਾਹਿਬ ਜੀ ਨੇ ਖੁਦ ਇਹ ਸੰਸਥਾ ਬਣਾਈ ਹੋਈ ਆ ਕਿ ਇਹਨੂੰ ਨਾ ਕੋਈ ਚੈਲੰਜ ਕਰ ਸਕਦਾ ਕਿਉਂਕਿ 1942 ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਨੇ ਇਹ ਜਿਹੜੀ ਸੰਸਥਾ ਬਣਾਈ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਡੈਡੀਕੇਟ ਕਰਕੇ ਸਮਰਪਿਤ ਕਰਕੇ ਉਹਨਾਂ ਨੂੰ ਉਹਨਾਂ ਦੀ ਇਹ ਸੰਸਥਾ ਹੀ ਚਲਾ ਰਹੇ ਆ ਤੇ ਉਹਨਾਂ ਦੇ ਜਿਹੜੇ ਵੀ ਸੁਪਨੇ ਅਹੀ ਆ ਉਹਨਾਂ ਦੇ ਜਿਹੜੇ ਰਹਿ ਗਏ ਅਧੂਰੇ ਰਹਿ ਗਏ ਨੇ ਉਹ ਹੀ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਕਿਉਂਕਿ ਅਸੀਂ ਕਰਦੇ ਨਹੀਂ ਸਕਦੇ ਉਹਨਾਂ ਵਗਰੇ ਬਣ ਨਹੀਂ ਸਕਦੇ ਮਰ ਲੇਕਿਨ ਉਹਨਾਂ ਦੇ ਦੱਸੇ ਹੋਏ ਰਾਹ ਤੇ ਹੀ ਚੱਲ ਚੱਲ ਸਕਦੇ ਹਾਂਜੀ ਦਵਾਂਗੇ ਜੀ ਦਵਾਂਗੇ ਕਿਉਂ ਨਹੀਂ ਅਸੀਂ ਇਹਨਾਂ ਨੂੰ ਜੜੇ ਵੀ ਸਾਡੇ ਔਡੇਦਾਰ ਆ ਉਹ ਡਾਕਟਰ ਬੀ ਆਰ ਅੰਬੇਦਕਰ ਦੇ ਸਿਧਾਂਤਾਂ ਦੇ ਹੀ ਚੱਲਣਗੇ ਕਿਉਂਕਿ ਉਹਨਾਂ ਦਾ ਕੰਮ ਨਿਸ਼ਾ ਹੀ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਨੇ ਸਾਨੂੰ ਸਮਾਜ ਨੂੰ ਸਮਾਜਵਾਦ ਦੇ ਨਾਲ ਕੁਝ ਕੀਤਾ ਸਾਨੂੰ ਪੀਣ ਵਾਲਾ ਪਾਣੀ ਨਹੀਂ ਸੀ ਮਿਲਦਾ ਉਹਨਾਂ ਨੇ ਪਾਣੀ ਪੀਣ ਦਾ ਹੱਕ ਦਵਾਇਆ ਸਾਨੂੰ ਜਿਹੜੀਆਂ ਸਾਡੀਆਂ ਔਰਤਾਂ ਨੂੰ ਹੱਕ ਦਵਾਇਆ ਇੱਕੋ ਜਿਹਾ ਹੋਏ ਇਹ ਨਹੀਂ ਕਿ ਐਸੀਆਂ ਵਾਸਤੇ ਉਹਨਾਂ ਨੇ ਕੰਮ ਕੀਤਾ ਉਹਨਾਂ ਨੇ ਸਾਰੇ ਸਮਾਜ ਆ ਦੇ ਚਾਹੇ ਹਿੰਦੂ ਹੋਵੇ ਸਿੱਖ ਹੋਵੇ ਕੋਈ ਵੀ ਕਿਸੇ ਵੀ ਬਰਾਦਰੀ ਦਾ ਉਹਨਾਂ ਨੇ ਸਾਰਿਆਂ ਨੂੰ ਹੱਕ ਬਰਾਬਰ ਦਾ ਦਿੱਤਾ ਵਾ ਕਿਉਂਕਿ ਇਹੋ ਹੀ ਡਾਕਟਰ ਬੀ ਆਰ ਅੰਬੇ德ਕਰ ਜੀ ਦਾ ਜਿਹੜਾ ਸੰਵਿਧਾਨ ਹੈ ਔਰ ਉਸ ਦੇ ਵਿੱਚ ਸਾਰਿਆਂ ਨੂੰ ਹੱਕ ਦਿੱਤਾ ਆ ਠੀਕ ਹੈ ਕਿ ਹਰ ਆਦਮੀ ਨੂੰ ਸਭ ਤੋਂ ਪਹਿਲੋ ਜੈ ਭੀਮ ਜੈ ਭਾਰਤ ਜੈ ਸਵਰਾਧਾਨ ਦਾਸ ਗੁਰਦਿਆਲ ਸਿੰਘ ਕਲਿਆਣ ਆਲਡਰਸ ਰੂਕਾ ਫੈਡਰੇਸ਼ਨ ਪੰਜਾਬ ਦਾ ਸੇਵਾਦਾਰ ਅੱਜ ਬੜਾ ਖੁਸ਼ੀ ਦਾ ਦਿਹਾੜਾ ਵਾ ਕਿ ਸਾਡੇ ਵੀ ਆਲਡਰਸ ਰੂਕਾ ਫੈਡਰੇਸ਼ਨ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਸਾਡੇ ਜੂਤ ਦੇ ਪੰਜਾਬ ਦੇ ਪ੍ਰਧਾਨ ਵੀਜੇ ਜੀ ਹੋਰ ਵੀਰ ਨੂੰ ਜਿਲ੍ਹੇ ਦਾ ਲਾਇਆ ਜਿਹੜੀਆਂ ਗੱਲਾਂ ਪ੍ਰਧਾਨ ਸਾਹਿਬ ਨੇ ਦਸੀਆਂ ਕਿ ਬਾਬਾ ਸਾਹਿਬ ਦਾ ਇਹ ਸਪਨਾ ਸੀ ਉਹਨਾਂ ਇੱਕ ਵਧੀਆ ਉਹ ਦਸਤਾ ਜਿਹੜਾ ਸੁਝਾਇਆ ਵਧੀਆ ਬਗੀਚਾ ਬਣਾਇਆ ਉਹਦੇ ਸਭ ਨੂੰ ਜਿੰਨੀਆਂ ਕਮਿਊਨਿਟੀਆਂ ਆਹੀਂ ਸਭ ਨੂੰ ਉਤਕਾਰ ਦਿੱਤੇ ਬਰਾਬਰ ਦੇ ਲੇਕਿਨ ਸਾਡੇ ਪਰਿਵਾਰਾਂ ਨੂੰ ਕਹਿੰਦੇ ਮੈਨੂੰ ਕੋਈ ਅਜੇ ਟੀਕਸ਼ਾੜ ਨਹੀਂ ਆ ਗਈ ਕਿ ਅੱਜ ਤੋਂ ਕੋਈ 25 ਸਾਲ ਪਹਿਲੋਂ ਚੱਲ ਜਾਉ ਤਾਂ ਬਹੁਤ ਬੁਰੇ ਹਾਲ ਸੀ ਜੋ ਸਾਡੇ ਕੋ ਘਰਵਾਉਂਦੇ ਸੀ ਲੇਕਿਨ ਬੀਪੀ ਸਿੰਘ ਦੀ ਸਰਕਾਰ ਦੇ ਟਾਈਮ ਮਾਜੂਗ ਰਾਮ ਵਿਲਾਸ ਪਾਸਵਾ ਜੀ ਜਿਹੜੇ ਮੰਤਰੀ ਸੀਗੇ ਉਸ ਸਮੇ ਉਹਨਾਂ ਨੇ ਕਾਦੀ ਮੰਡਲ ਰਪੋਰਟ ਲਾਗੂ ਕੀਤੀ ਤੇ ਜਿਸ ਦੇ ਨਾਲ ਅੱਜ ਸਾਨੂੰ ਬਰਾਬਰਤਾ ਤੇ ਸਹੀ ਮਨ ਅਧਿਕਾਰ ਮਿਲੇ ਉਦੋਂ ਭਾਵੇਂ ਮਨੁਵਾਦੀ ਸੋਚ ਵਾਲਿਆਂ ਨੇ ਬੜੇ ਆਪਣੇ ਯਤਨ ਕੀਤੇ ਧਰਨੇ ਪ੍ਰਦਰਸ਼ਨ ਦੰਗੇ ਕਰਾਏ ਲੇਕਿਨ ਬਾਬਾ ਸਾਹਿਬ ਦੀ ਸੋਚ ਸੀ ਉਹਨਾਂ ਦੇ ਲਿਖਤ ਸੀ ਉਹਨਾਂ ਸੰਵਿਧਾਨ ਦੇ ਮਤਾਬਕ ਬਾਬਾ ਸਾਹਿਬ ਕਹਿੰਦੇ ਜਿੱਥੋਂ ਤੱਕ ਮੈਂ ਤੁਹਾਨੂੰ ਪਹਛਾਣਦਾ ਜੇ ਇਥੋਂ ਗਾਣਾ ਮੈਨੂੰ ਲੈ ਕੇ ਜਾ ਸਕੋ ਤੇ ਪਛਾਵਨਾ ਖੜਿਓ ਮੇਰੀ ਆ ਸਭ ਭਰਾਵਾਂ ਨੂੰ ਬੇਨਤੀ ਹੈਗੀ ਕਿ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਕਿੱਤੇ ਫੇਸਨਾ ਪਹਚਾਇਓ ਪੋਸਟ ਕਰੋ ਆਪਣੇ ਸਮਾਜ ਨੂੰ ਜਾਗਰਤ ਕਰੋ ਆਪਣੇ ਬੱਚਿਆਂ ਨੂੰ ਵਤ ਉਹ ਵਿਦਿਆ ਦਿਓ ਵਿਦਿਆ ਜੇ ਅਸੀਂ ਬੱਚਾਂ ਦੇ ਲਈ ਤੇ ਸੰਵਿਧਾਨ ਦੀ ਜਾਣਕਾਰੀ ਉਹਨਾਂ ਨੂੰ ਆਟੋਮੈਟਿਕਲੀ ਹੋ ਜਾਣੀ ਹੈ ਕਿ ਉਹ ਸੰਵਿਧਾਨ ਬਾਰੇ ਉਹਨਾਂ ਨੂੰ ਜਾਣਕਾਰੀ ਹੋ ਗਈ ਆਪਣੇ ਹੱਕਾਂ ਦੀ ਰੱਖਿਆ ਕਿਤਰਾ ਕਰਨੀ ਹੈ ਆਪਣੇ ਹੱਕਾਂ ਦਾ ਇਤਮਾਲ ਕਿਤਰਾ ਕਰਨਾ ਕਿਤਰਾ ਅਸੀਂ ਆਪਣੀਆਂ ਪੋਸਟਾਂ ਲੈਣੀਆਂ ਵਾ ਰਿਜ਼ਰਵੇਸ਼ਨਾਂ ਲੈਣੀਆਂ ਇਹ ਸਾਰੇ ਬਾਰੇ ਅਸੀਂ ਆਪ ਤੇ ਜਾਣੂ ਕਰਾਉਣੇ ਆਪਣੇ ਬੱਚਿਆਂ ਨੂੰ ਲੇਕਿਨ ਜਦੋਂ ਸਿੱਖਿਸ਼ਤ ਹੋ ਜਾਂਦੇ ਤੋ ਗਾਂਹ ਹੋਰ ਬੱਚਿਆਂ ਨੂੰ ਇਹ ਸਿੱਖਿਆ ਦੇਣ ਤੇ ਲਾ ਪਾਤਰੋ ਇਹਦੇ ਅਧਿਕਾਰੀ ਹੋ ਜਾਂਦੇ ਆਗੇ। ਠੀਕ ਹੈ। ਇਹੀ ਮੇਰੀ ਬੇਨਤੀ ਹੈ ਕਿ ਵੱਧ ਚੜ ਕੇ ਸਿੱਖਿਸ਼ਕ ਕਰੋ ਆਪਣੇ ਬੱਚਿਆਂ ਨੂੰ। ਸਿੱਖਿਆ ਤੇ ਸਭ ਕੁਝ ਹੈ ਜੇ ਸਿੱਖਿਆ ਨਹੀਂ ਤੇ ਕੁਝ ਵੀ ਨਹੀਂ ਆਗੇ। ਤੇ ਸਾਰੇ ਵੱਧ ਚੜ ਕੇ ਪਾਰਲੀਮੈਂਟ ਨੂੰ ਗਾਫਰੇਸ਼ਨ ਦਾ ਸਹਿਯੋਗ ਕਰੋ ਤੇ ਆਪਣੇ ਸਮਾਜ ਨੂੰ ਚੰਗੀ ਸਿੱਖਿਆ ਤੇ ਚੰਗੇ ਅਧਿਕਾਰ ਦਵਾ ਸਕੀਏ। ਜਿਤਨਾ ਸਾਡੇ ਗੁਰੂ ਪੀਰਾਂ ਦੀ ਗورਪੁਰ ਬੋਂਦੇ ਆਗੇ। ਤਕਰੀਬਨ ਬਹੁਤ ਜ਼ਿਆੜੀਆਂ ਛੁੱਟੀਆਂ ਲਾਗੂ ਕੀਤੀਆਂ ਗੈਸਟ੍ਰ ਔਰ ਪਿਛੇ ਜਿਵੇਂ ਬਾਬਾ ਮੇਜਰ ਸਿੰਘ ਸੋਢੀ ਜੀ ਨੇ ਵੀ ਮਸਲਾ ਚੁੱਕਿਆ ਬਾਬਾ ਜੀਤ ਸਿੰਘ ਜੀ ਦਾ ਕਿ ਉਹਨਾਂ ਦਾ ਜਰਮ ਦਿਹਾੜਾ ਆ ਰਿਹਾ ਵਗਾ ਉਹਦੀ ਛੁੱਟੀ ਲਾਗੂ ਕੀਤੀ ਹੈ ਲੇਕਿਨ ਅਜੇ ਤੱਕ ਪੰਜਾਬ ਸਰਕਾਰ ਨੇ ਨਹੀਂ ਪ੍ਰਧਾਨ ਜੀ ਇੱਕ ਦੀ ਸਮਰ ਜੱਗੂ ਜੀ ਅਸੀਂ ਵੀ ਆਲ ਇੰਡੀਆ ਸਟਰੂਗਲ ਫੈਡਰੇਸ਼ਨ ਵੱਲੋਂ ਡੀਸੀ ਸਾਹਿਬ ਦੇ ਥਰੂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਕਿ ਭੇਜਿਆ ਸੀਗਾ ਕਿ ਜਲਦ ਤੋਂ ਜਲਦ ਬਾਬਾ ਜੀ ਦੇ ਜਰਮ ਦਿਹਾੜੇ ਦੀ ਛੁੱਟੀ ਲਾਗੂ ਕੀਤੀ ਜਾਵੇ ਜੋ ਕਿ ਸਾਰੇ ਹੀ ਸਰਕਾਰੀ ਦਰਰੇ ਬੰਦ ਰਹਿਣ ਤੇ ਹਰ ਇੱਕ ਇਨਸਾਨ ਕਿਤੇ ਧਰਮ ਉਸਥਾਨ ਤੇ ਜਾਹਤ ਦਾ ਚਾਵਾਂ ਨਾਲੋਂ ਕੋਰਪੂਰ ਬਣਾ ਸਕਦੇ ਹਾਂਗੇ ਬਿਲਕੁਲ ਜੀ ਕਰਦੇ ਹਾਂ ਜਿੱਥੇ ਸਮਾਜ ਦੀ ਗੱਲ ਹੈਗੀ ਉੱਥੇ ਅਸੀਂ ਹਰ ਪਾਸੇ ਹੀ ਨਾਲਾਂਗੇ ਤੁਹਾਡੇ ਵਿਚਾਰਕ ਮਤਭੇਦ ਕਿਸੇ ਨਾਲ ਇੱਕ ਦੂਜੇ ਨਾਲ ਵਾਧੇ ਆ ਪਰ ਮਨ ਭੇਦ ਕਿਸੇ ਨਾਲ ਨਹੀਂ ਸਾਡਾ ਸਮਾਜ ਦੇ ਨਾਲ ਰਾਤ ਦਿਨ ਨਾਲ ਚਟਾਨ ਦੀ ਤਰ੍ਹਾਂ ਨਾਲਾਂਗੇ ਸ੍ਰੀ ਵਹਿਗਿਆ ਖਾਲਸਾ ਸ੍ਰੀ ਵਹਿਗਜੀ ਫਤਿਹ ਜੀ ਮੈਂ ਅਕਸ਼ੇ ਭੱਟੀ ਦੂਣਾ ਸਾਹਿਬ ਤਰਸੋ ਜ਼ਿਲ੍ਹਾ ਪ੍ਰਧਾਨ ਹੈ ਜਿਆਦਾ ਕਿ ਮੇਰੇ ਵੱਡੇ ਭਾਜੀ ਵਿਜੇ ਭੱਟੀ ਜੀ ਆਲ ਇੰਡੀਆ ਟੂਲ ਕਾਸਟ ਦੇ ਪ੍ਰਧਾਨ ਲਗਾਏ ਗਏ ਆ ਯੂਥ ਪ੍ਰਧਾਨ ਔਰ ਮੇਰੇ ਵੱਡੇ ਭਾਈ ਸਾਹਿਲ ਪਟੂ ਜੀ ਇਹਨਾਂ ਜ਼ਿਲ੍ਹੇ ਦਾ ਉਦਦ ਦਿੱਤਾ ਗਿਆ ਆ ਜਗਦੀਸ਼ ਕੁਮਾਰ ਜੱਗੂ ਵੱਲੋਂ ਮੈਂ ਆਸ ਕਰਦਾ ਹਾਂ ਆਪਣੇ ਵੱਡੇ ਭਰਾਵਾਂ ਤੋਂ ਕਿ ਵੱਧ ਚੜ ਕੇ ਕੰਮ ਕਰਨ ਔਰ ਇਹ ਵੱਧ ਚੜ ਕੇ ਆਪਣੇ ਸਮਾਜ ਨੂੰ ਅੱਗੇ ਲੈ ਜਾਣ ਲੈ ਕੇ ਜਾਣ ਜੈ ਬਾਲਮੀਕੀ ਜੈ ਪੀ ਮੇਰਾ ਨਾਮ ਵਿਜੀ ਕੁਮਾਰ ਪੱਟੀ ਹੈ ਜੀ ਜੈ ਪੀ ਮ ਜੈ ਭਾਰਤ ਤੋਂ ਅੱਜ ਕੀ ਜੋ ਕਿ ਮੇਰੇ ਵੱਡੇ ਭਾਈ ਸਾਹਿਬ ਜਗਦੀਸ਼ ਕੁਮਾਰ ਜੱਗੂ ਜੀ ਮੈਨੂੰ ਪੰਜਾਬ ਦਾ ਉਦਦ ਦੇ ਰਹੇ ਆ ਤੇ ਮੈਂ ਬਹੁਤ ਧੰਨਵਾਦ ਹੈ ਉਹਨਾਂ ਦਾ ਉਹਨਾਂ ਦੀ ਸਾਰੀ ਟੀਮ ਵੱਲੋਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਨੇ ਮੈਨੂੰ ਇਸ ਮੌਕੇ ਵਾਸਤੇ ਚੁਣਿਆ ਵਾ ਤੇ ਜੋ ਵੀ ਆ ਮਤਲਬ ਮੈਂ ਵੱਧ ਤੋਂ ਵੱਧ ਵੱਧ ਛੱਡ ਕੇ ਆਪਣੇ ਨੂੰ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਵੀ ਹੋ ਸਕੇ ਉਸ ਤੋਂ ਵੱਧ ਤੋਂ ਵੱਧ ਨਿਭਾਉਣਗੇ ਮੈਂ ਜੀ ਭਾਈ ਆਪਣਾ ਨਾਮ ਦੱਸ ਮੈਂ ਜੀ ਸਾਹਿਲ ਮੱਟੂ ਜੀ ਔਰ ਮੈਂ ਜਗਦੀਸ਼ ਕੁਮਾਰ ਜੰਗੂ ਜੀ ਵੱਲੋਂ ਜਿਹੜਾ ਇਹਨਾਂ ਨੇ ਮੈਨੂੰ ਅਹੁਦਾ ਦਿੱਤਾ ਵਾ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਔਰ ਮੈਂ ਇਹਨਾਂ ਦੀਆਂ ਸਾਰੇ ਹੁਕਮਾਂ ਦਾ ਪਾਲਣ ਕਰਾਂਗਾ ਔਰ ਇਹਨਾਂ ਦੀ ਸੇਵਾ ਦਾ